ਸੌਦਾ ਹੋਣ ਲੱਗਿਆ ਜੀ।
ਸੌਦਾ ਹੁਣ ਨਹੀਂ, ਸੌਦਾ ਹੁਣ ਵੱਡੀ ਗੱਲ ਹੈ।
ਹਾਂ। ਆ ਗਏ ਵਪਾਰੀ ਤਾਇਆ ਤੇ ਆ ਬੱਕਰਾ ਜੀ।
ਕਿੰਨੇ ਪੈਸੇ ਮੰਗਦਾ ਛੋਟੇ ਭਾਈ? ਦੇ 5500 ਦਾ ਫਿਰ। 5000 ਵੀ ਨਹੀਂ ਕਹਿੰਦੇ ਤੈਨੂੰ।
ਸਹੀ ਹੈ ਯਾਰ।
10 ਕਿਲੋ ਸਾਡਾ ਬਈ, ਭੋਰਾ ਵੀ ਨਹੀਂ ਵੱਧ।
ਨਹੀਂ, ਨਹੀਂ, ਸਹੀ ਹੈ।
ਆ ਜਾ ਵੀ ਖਾਲਸਾ, ਇੱਧਰ ਆਓ ਕਰਾਂ। ਆ ਇੱਧਰ।
ਹੈਗਾ ਮੂਡ ਦਾ ਟੋਕਰੇ 'ਚ ਪਾ, ਬੰਨ੍ਹ ਕੇ ਕਰਨਾ, ਪੈਸੇ ਲੈ ਯਾਰ।
ਚੱਲ ਲਿਖੋ, ਲਿਖੋ।
ਹੋ ਗਿਆ ਸੌਦਾ ਜੀ? ਕੀ ਹਾਲ ਹੈ ਜੀ?
ਨਹੀਂ, ਨਹੀਂ, ਨਹੀਂ। ਹੈਂ? ਉਹ ਸਹੀ ਹੈ ਯਾਰ।
ਕਿੰਨਾ ਫਰਕ ਹੈ?
ਲਓ ਜੀ, ਅੱਜ
ਬਾਈ ਕੀ ਹਾਲ ਹੈ?
ਜੀਦੇ ਬੱਕਰੀ ਮੰਡੀ ਦਾ ਪਹਿਲਾ ਦਿਨ ਹੈ ਤੇ ਬਾਈ ਨੇ 9000 ਰੁਪਇਆ ਮੰਗਿਆ। ਉਧਰੋਂ ਬਹੁਤ ਸਾਰੇ ਵਪਾਰੀ ਪਹੁੰਚੇ ਹੋਏ ਆ ਇੱਥੇ ਤੇ ਆਪਾਂ ਵੇਖਦੇ ਆ ਲਾਈਵ ਸੌਦਾ ਹੁੰਦੇ। ਬਾਈ ਜੀ ਨੇ 9000 ਰੁਪਇਆ ਮੰਗਿਆ। ਬਾਈ ਦੱਸੋ ਜੀ।
5500 ਲਾਇਆ ਜੀ।
5500 ਰੁਪਇਆ।
ਜਿਹੜਾ ਬਸ ਮਾੜਾ ਮੋਟਾ ਹੀ ਆਇਆ ਬਸ।
ਕਿੰਨੇ ਮਰਜ਼ੀ ਮੰਗੀ।
ਇਹ ਮਾੜਾ ਮਾੜਾ ਹੀ ਆ, ਥੋੜਾ ਦੂਰ ਨਹੀਂ ਹੈ।
ਹੋ ਜਾਣ ਦੇ ਸੌਦਾ, ਕੁਛ ਨਹੀਂ ਹੁੰਦਾ, ਤੂੰ ਗਾਂਹ ਨੂੰ ਵਧੋ।
ਸੌਦਾ ਵੀ ਭਾਅ ਨਾ ਹੋਊਗਾ ਨਾ। ਮੈਂ ਤਾਂ ਠੋਕ ਕੇ ਲਾਇਆ, ਮੈਂ ਤਾਂ ਵੱਧ ਲਾਏ। ਪਹਿਲੇ ਦਿਨ ਮੰਡੀ ਹੈ, ਤੂੰ ਤੇਰੀ ਮੰਡੀ ਵੀ ਜਾ ਕੇ ਮੁੱਲ ਲਾਉਣਾ ਹੁੰਦੇਗਾ। ਆਪਾਂ ਰਿਕਾਰਡ ਕੱਢ ਕੇ ਯਾਰ ਪਹਿਲਾ ਸੌਦਾ ਹੁਣ ਸਾਡਾ ਗਲ ਤਾਂ ਨਹੀਂ ਪੁੱਟਣਾ ਜੇ ਪਹਿਲਾ ਸੌਦਾ।
ਪਹਿਲਾ ਸੌਦਾ ਕੁਛ ਨਹੀਂ ਹੁੰਦਾ ਯਾਰ। ਬਾਈ ਕਿੰਨੇ ਲਾਇਆ, ਬਾਈ ਕਿੰਨੇ ਲਾਇਆ?
ਹਾਂ? ਦੇਖੀ ਉਹ ਕੋਈ ਜੇਬ ਤਾਂ ਨਹੀਂ ਕੱਟਣੀ।
ਫੜ ਤਾਂ ਲੈ। ਇੱਕ ਬੰਦਾ ਪੂਰਾ ਫੜ ਪਰਚੀ। ਕੀ ਗੱਲ? ਕੀ ਕਸਰ ਹੈ?
ਨਾ, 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 ਨਾ।
ਕਸਰ ਕਿੰਨੀ?
ਮੈਂ ਜਮਾ ਹੀ ਨਹੀਂ। 12 ਕਿਲੋ ਦੇ ਪੈਸੇ ਆ।
6000 ਪਰਚੀ ਤੇਰੀ ਆ, ਫੜ ਲੈ। ਚੱਕ 6000 ਪਰਚੀ ਤੇਰੀ, ਹੋਰ ਦੱਸ ਕੀ ਕਰਾਂ?
ਉਹ ਚੱਲ ਦੱਸ ਤਾਂ ਦੇ ਫਿਰ, ਕੀ ਆ ਤੂੰ ਹੋਰ ਕਿੱਥੇ ਮੰਗੀ?
ਹੋਰ ਦੱਸ ਦੇ ਫਿਰ, ਮੈਂ ਤਾਂ ਕਸਰ ਛੱਡ। ਉਹ ਨਹੀਂ ਪਤਾ ਮੇਰੇ ਇੱਥੇ।
ਕਿੰਨੇ ਤੋਂ ਘੱਟ ਨਹੀਂ ਦੇਣਾ?
ਹੈ ਨਹੀਂ ਭਾਈ, ਇੱਥੇ ਮੈਂ ਤਾਂ ਮੇਰਾ ਚੱਕੇ।
10 ਕਿਲੋ ਮੇਮਣਾ ਹੈਗਾ, ਛੁਰੀ ਫਿਰਾ ਲਾ।
ਹਾਂ, 10 ਕਿਲੋ। ਉਹਦਾ ਜਦੋਂ ਪੈਸੇ ਲੈ ਲਏ ਅਗਲਾ, ਛੁਰੀ ਦੇ ਲੈ ਅਗਲਾ।
ਨਹੀਂ, ਨਹੀਂ, ਵਜਨ ਨਹੀਂ ਵਿਕਣਾ ਜੀ, ਮਾਲ ਇਹਦੇ ਵਿੱਚ ਕੁਝ ਨਹੀਂ।
ਵਿਕਣਾ ਤਾਂ ਵਜਨ।
ਜਿੱਥੇ ਮਰਜ਼ੀ ਲੈ ਜਾ, ਭਾਵੇਂ ਸੌਂਕ ਵਾਲੇ ਦੇ ਪਿਓ ਦੇ।
ਜਿੱਥੇ ਮਰਜ਼ੀ ਲੈ ਜਾ ਬਾਈ, ਘੱਟ ਵੱਧ ਲੱਗਿਆ ਹੀ ਨਹੀਂ ਇਹਦੇ ਵਿੱਚ ਆ।
ਅੱਛਾ।
ਬਾਈ ਇਹਨੇ ਵੀ ਅਗਲਾ ਕੱਟ ਕੇ ਪਾਈਆ ਪਾਈਆ ਕਰਕੇ ਦੇਣਾ ਤੇ ਰੁਪਈਏ ਰੁਪਈਏ ਨਾਲ ਇਕੱਠੇ ਕਰਨੇ ਉਹਨੇ।
ਇਹਨੂੰ ਇਕੱਠੇ ਮਿਲਦੇ ਆ।
ਇਕੱਠੇ ਮਿਲਦੇ ਆ। ਮੈਂ ਬਾਈ ਨੂੰ ਪੁੱਛਿਆ ਵੀ ਮੈਂ
ਆ ਵੀ ਦਿਆ ਕਰੋ ਇਹਨੂੰ ਘਰੇ ਦਾਣੇ ਦੂਣੇ ਜੇ, ਫਿਰ ਮੰਡੀਆਂ ਤੇ ਹੀ ਲੈ ਕੇ ਜਾਂਦੇ ਤਾਂ।
ਰਹਿ ਗਈ ਹੈ, ਪਹਿਲਾ ਸੌਦਾ ਸੀਗਾ ਤੇ ਬਾਈ ਜੀ, ਪਹਿਲਾ ਸੌਦਾ, ਪਹਿਲਾ ਹੀ ਸੌਦਾ ਹੈ, ਗੱਲ ਸੁਣ ਲੈ ਮੇਰੀ।
ਕਰ ਲਾ ਪਹਿਲਾਂ ਬਾਈ ਯਾਰ, ਕੀ
ਮਾੜਾ ਮੋਟਾ ਦਾ ਫਰਕ ਹੋਵੇ ਜਾਂ ਫੇਰ ਆ ਫਰਕ।
ਮਾੜਾ ਮੋਟਾ ਤੂੰ 15,000 ਮੰਗ ਲਾ, ਮੁੜ ਕੇ ਨਹੀਂ ਯਾਰ, ਮਾੜਾ ਮੋਟਾ ਦਾ ਫਰਕ ਹੋਵੇ।
ਚੱਲ ਆ ਯਾਰ, ਮੁੰਦਰੀ ਨਾਲ ਸੌਦਾ ਕਰੋ ਯਾਰ।
ਯਾਰ।
ਡੇਢ
ਪਾਰ ਸੈਰ ਕੀ ਲਾ।
ਵਾਹ, ਠੀਕ ਆ ਯਾਰ।
ਓ ਛੱਡ ਦੇ। ਪੈਸੇ ਲੈ, ਪੈਸੇ ਲੈ ਲਓ।
ਆਈ ਭਾਈ ਪਰ ਇੱਕ ਮਿੰਟ ਵੀਡੀਓ ਬਣਾ ਲੈਂਦੇ। ਆ ਜਾ ਵੀ ਆ ਜਾ। ਆ ਲਿਆ ਵੀ ਪੈਸੇ ਕਿਨਾ
ਮਾਰੀ ਨਹੀਂ ਮਾਰੀ ਤਾਂ ਬਣਾ ਦੇ ਵੀਡੀਓ ਮੁੜ ਕੇ ਪਾ ਦੇ।
ਆ ਬਣੀ ਜਾਂਦੀ ਆ। ਆਹ ਬੱਕਰੇ ਦਾ ਸੌਦਾ ਹੋਇਆ ਜੀ 6300।
6300 ਦਾ।
6300 ਦਾ ਹੋ ਗਿਆ?
ਹਾਂਜੀ।
ਇਹਨਾਂ ਨੇ ਵੇਚਿਆ। ਠੀਕ ਹੈ। ਕਿਹੜਾ ਪਿੰਡ ਹੈ ਜੀ ਆਪਣਾ?
ਖੇਮੋਣਾ।
ਖੇਮੋਣਾ ਪਿੰਡ।
ਉਹ ਪਹਿਲੇ ਨਾ ਪਰਚੀ ਨੂੰ ਕੀ ਆਏ, ਮੰਡੀ ਚਲਾਓ ਜੀ।
ਚੱਲ ਗਈ। ਕੋਣੇ ਅੰਦਰ ਨਾਲ।
ਹਾਂ, ਚੱਲ।